Patarkar sushil machan ਤੇ ਚੋਰੀ, ਧਮਕੀ, ਬਦਮਾਸ਼ੀ ਅਤੇ ਕਬਜ਼ਾ ਕਰਨ ਦਾ ਪਰਚਾ ਦਰਜ। ਤੁਸੀਂ ਦੇਖ ਰਹੇ ਹੋ ਸੱਚ ਦੀ ਰਾਹ ਟੀਵੀ, ਤੁਹਾਡਾ ਸਾਰਿਆਂ ਦਾ ਸੱਚ ਦੀ ਰਾਹ ਟੀਵੀ ਵਿੱਚ ਸਵਾਗਤ ਹੈ। ਪੱਤਰਕਾਰ ਸੁਸ਼ੀਲ ਮਚਾਨ ਤੇ ਚੋਰੀ, ਧਮਕੀ, ਬਦਮਾਸ਼ੀ ਅਤੇ ਕਬਜ਼ਾ ਕਰਨ ਦਾ ਪਰਚਾ ਦਰਜ। ਲੁਧਿਆਣਾ ਦੇ ਡਾਬੇ ਥਾਣੇ ਦੇ ਵਿੱਚ ਇੱਕ ਪਰਿਵਾਰ ਨੇ ਦਰਖਾਸਤ ਲਿਖਾਈ ਕਿ ਉਹਨਾਂ ਦੇ ਘਰ ਵਿੱਚ ਪ੍ਰਾਪਰਟੀ ਡੀਲਰ ਗੁਰਜੀਤ, ਪੱਤਰਕਾਰ ਸੁਸ਼ੀਲ ਮਚਾਨ ਅਤੇ ਕੁਝ ਅਣਪਛਾਤੇ ਬੰਦਿਆਂ ਨੇ ਘਰ ਤੇ ਕਬਜ਼ਾ ਕਰ ਲਿਆ। ਜ਼ਿਕਰਯੋਗ ਹੈ ਕਿ ਉਹਨਾਂ ਬੰਦਿਆਂ ਵੱਲੋਂ ਘਰ ਦਾ ਸਮਾਨ ਟਰਾਲੀ ਵਿੱਚ ਭਰ ਕੇ ਘਰ ਦੀ ਤੋੜ ਭੰਨ ਕੀਤੀ ਗਈ ਅਤੇ ਉਹਨਾਂ ਦੇ ਪਰਿਵਾਰ ਦੀਆਂ ਔਰਤਾਂ ਨਾਲ ਕੁੱਟਮਾਰ ਵੀ ਕੀਤੀ ਗਈ। ਕਬਜ਼ਾ ਕਰਨ ਆਏ ਬੰਦਿਆਂ ਦੇ ਨਾਲ ਕੁਝ ਔਰਤਾਂ ਵੀ ਸੀ ਅਤੇ ਪਰਿਵਾਰ ਦਾ ਇਹ ਕਹਿਣਾ ਕਿ ਹੁਣ ਅਸੀਂ ਦਰ-ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੋ ਗਏ। ਉਹਨਾਂ ਕਿਹਾ ਕਿ ਸਾਨੂੰ ਇਨਸਾਫ ਚਾਹੀਦਾ, ਜੋ ਗੁੰਡਾਗਰਦੀ ਸਾਡੇ ਨਾਲ ਹੋਈ ਹੈ ਉਸ ਦਾ ਇਨਸਾਫ ਚਾਹੀਦਾ। ਉਧਰ ਡਾਬੇ ਥਾਣੇ ਦੇ ਇੰਚਾਰਜ ਕੁਲਬੀਰ ਸਿੰਘ ਨੇ ਕਿਹਾ ਕਿ ਇਹ ਜੋ ਕੁਝ ਹੋਇਆ ਉਹਨਾਂ ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਬਣਦੀ ਕਾਨੂੰਨੀ ਕਾਰਵਾਈ ਕਰਦਿਆਂ ਦੋਸ਼ੀਆਂ ਤੇ FIR ਦਰਜ ਕਰ ਦਿੱਤੀ ਗਈ ਹੈ, ਜਿਨ੍ਹਾਂ ਵਿੱਚ ਪੱਤਰਕਾਰ ਸੁਸ਼ੀਲ ਮਚਾਨ, ਪ੍ਰਾਪਰਟੀ ਡੀਲਰ ਗੁਰਜੀਤ ਅਤੇ ਕੁਝ ਅਣਪਛਾਤੇ ਬੰਦੇ ਸ਼ਾਮਿਲ ਹਨ। ਹੋਰ ਖਬਰਾਂ ਦੇਖਣ ਲਈ ਸੱਚ ਦੀ ਰਾਹ ਟੀਵੀ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਹਰੇਕ ਖਬਰ ਤੁਹਾਡੇ ਤੱਕ ਪਹਿਲ ਦੇ ਆਧਾਰ ਤੇ ਪਹੁੰਚ ਸਕੇ। ਫੇਸਬੁੱਕ ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ। ਲੁਧਿਆਣਾ ਤੋਂ ਪੱਤਰਕਾਰ ਨਰਿੰਦਰ ਪੁਰੀ ਦੀ ਵਿਸ਼ੇਸ਼ ਰਿਪੋਰਟ।
ਚ ਰਾਤ ਰਹਿਣੀ ਪਊਗੀ ਤੁਹਾਨੂੰ ਅੱਜ?
ਹਾਂਜੀ ਹਾਂਜੀ, ਰਹਿਣੀ ਪਊ ਜੀ, ਜੋ ਬਿਸਤਰੇ ਨਹੀਂ ਕੋਈ ਘਰੇ ਛੱਡੇ ਇਹਨਾਂ, ਸਾਰੇ ਲੈ ਗਏ ਆ।
ਅੱਛਾ,
ਗੁਰਜੀਤ ਸੁਸ਼ੀਲ ਕੁਮਾਰ ਸਾਰਾ ਲੈ ਕੇ ਤੁਰਦਾ ਲੱਗਿਆ ਜੀ।
ਤੇ ਗੁਰਦੁਆਰਾ ਸਾਹਿਬ ਵਾਲੇ ਮੈਂ ਉੱਥੇ ਡਿਊਟੀ ਕਰਦੇ ਹੋ?
ਮੈਂ ਉੱਥੇ ਡਿਊਟੀ ਕਰਦਾ ਜੀ, ਮੈਂ ਡਿਊਟੀ ਲੰਗਰ ਦੀ ਡਿਊਟੀ ਕਰਦਾ ਉੱਥੇ ਜੀ।
ਅੱਛਾ, ਲੰਗਰ ਦੀ ਡਿਊਟੀ। ਅੱਜ ਉੱਥੇ ਫੈਮਿਲੀ ਲੈ ਕੇ ਜਾ ਰਹੇ ਹੋ।
ਹਾਂਜੀ ਹਾਂਜੀ, ਉੱਥੇ ਜਾਊਂ ਜੀ, ਫਿਰ ਉੱਥੇ ਜੱਟ ਪਾਵਾਂਗੇ ਜੀ, ਫਿਰ ਕੀ ਕਰੀਏ ਫਿਰ ਦੱਸੋ।
ਜਦੋਂ ਸਮਾਨ ਚੱਕਿਆ ਤੁਸੀਂ ਘਰੇ ਹੈ ਨਹੀਂ ਸੀ?
ਮੈਂ ਜੀ ਮੇਰੇ ਹੁਣ ਟਰੱਕ ਲੋਡ ਕਰੀ ਖੜੇ ਸੀ ਇਹ ਵਿੱਚੇ ਆਪਾਂ ਸੁਸ਼ੀਲ ਕੁਮਾਰ, ਗੁਰਜੀਤ ਰਾਏ, ਇਹ ਸਾਰੇ ਜਾਣੇ।
ਲੱਗਦਾ ਵੀ ਇਹ ਲਗਭਗ ਕਿੰਨੀ ਕੀਮਤ ਹੋਊਗੀ ਸਾਰੇ ਸਮਾਨ ਦੀ?
ਸਮਾਨ ਦੀ ਘੱਟੋ ਘੱਟ ਜੀ ਦੇਖ ਲਓ ਹੁਣ, ਫਰਿੱਜਾਂ ਕੀ, ਕੂਲਰ ਕੀ, ਤੇ ਤਿੰਨ ਤਿੰਨ ਸਿਲੰਡਰ ਕੀ, LCD ਕੀ, ਕੱਖ ਨਹੀਂ ਛੱਡਿਆ ਇਹਨਾਂ ਨੇ ਜੀ।
ਕੋਈ ਸਮਾਨ ਦੀ ਤੋੜ ਭੱਜ ਵੀ ਹੋਈ ਹੈ?
ਬਸ ਇਹ ਤੋੜ ਕੇ ਦਰਵਾਜ਼ੇ ਤੋਂ ਭੰਨ ਕੇ ਸਭ ਕੁਝ ਵਿੱਚ ਸੋਨਾ ਵੀ ਹੈਗਾ ਜੀ, ਕੁੜੀ ਦੇ ਟੌਪਸ ਕੀ, ਬੱਚੇ ਦੇ ਗੋਲਡ ਸੀ ਨਿੱਕੇ।
ਕੋਈ ਕੀਮਤੀ ਸਮਾਨ ਵੀ ਚੱਕਿਆ ਗਿਆ ਜੀ ਕੋਈ?
ਠੀਕ ਹੈ।
ਠੀਕ ਹੈ ਜੀ।
ਵੀਰ ਸਿੰਘ ਜੀ, ਅੱਜ ਕੀ ਮੈਟਰ ਹੋਇਆ ਜਿਹੜਾ ਲੋਕਾਂ ਨੇ ਕੁਝ ਆ ਕੇ ਘਰੇ ਕੋਈ ਹਮਲਾ ਕੀਤਾ, ਕੋਈ ਟਰਾਲੀ ਉਲੀ 'ਚ ਸਮਾਨ ਲੈ ਕੇ ਜਾ ਰਹੇ ਸੀ? ਕੀ ਮੈਟਰ ਕੀ ਹੈ ਪੂਰਾ ਜੀ?
ਇਹ ਮੈਟਰ ਇਹ ਹੈ ਜੀ, ਸਾਡਾ ਮਕਾਨ ਲਿਆ 4 4.5 ਸਾਲ ਹੋ ਚੱਲੀ ਲਿਆ ਇਹ।
ਹਾਂਜੀ
ਇਹ ਮੇਰਾ ਬਿਆਨਾ ਮੇਰੇ ਨਾਂ ਤੇ ਹੋਇਆ। ਇਹ ਗੁਰਜੀਤ ਰਾਏ ਆ, ਨਾ ਤਾਂ ਰਜਿਸਟਰੀ ਕਰਾ ਰਿਹਾ, ਨਾ ਲੋਨ ਸਾਡਾ ਕੋਈ ਕਰਵਾ, ਕੁਛ ਵੀ ਕਰਵਾ ਰਿਹਾ।
ਹਾਂਜੀ। ਹੂੰ
4-5 ਸਾਲ ਦੀ ਮਿਹਨਤ ਹੋ ਕਰ ਕਰਵਾ ਦੇ ਭਾਈ, ਅੱਜ ਕਰਾਉਣਾ, ਸਵੇਰੇ ਕਰਾਉਣਾ, ਕਿਤੇ ਵੀ ਇਹ ਸਾਨੂੰ ਲਾਰੇ ਤੇ ਲਾਰ ਲਾਈ ਜਾਂਦਾ ਜੀ, ਕਿਹੜੀ ਗੱਲਬਾਤ ਆ।
ਹੂੰ
ਚਲੋ ਮੈਂ ਕਿਹਾ ਵੀ ਸਾਡਾ ਨਿਬੇੜ ਤੇ ਕਿਵੇਂ ਨਿਬੜਦਾ ਨਿਬੇੜ।
ਹੂੰ
ਅੱਜ ਮੇਰੇ ਘਰੇ ਬੰਦਿਆਂ ਬੁੰਦਿਆਂ ਨੂੰ ਲੈ ਕੇ ਆ ਗਿਆ ਜੀ ਘਰੇ, 25-30 ਬੰਦੇ ਆ ਗਏ ਤੇ ਗੁਰਜੀਤ ਰਾਏ ਆ ਤੇ ਸੁਸ਼ੀਲ ਕੁਮਾਰ,
ਹੂੰ ਹੂੰ। ਇੱਕ ਮਿੰਟ ਬੋਲੋ।
ਸੁਸ਼ੀਲ ਪੱਤਰਕਾਰ ਉਹ ਆ ਗਿਆ ਤੇ ਇਹਨਾਂ ਨੇ ਮੈਂ ਤਾਂ ਕੰਮਾਂ ਕਾਰਾਂ 'ਚ ਚਲੇ ਗਏ ਸੀ ਜੀ। ਆ ਕੇ ਇਹਨਾਂ ਨੇ ਫਿਰ ਘਰੇ ਅੰਦਰ ਬੁੜੀਆਂ ਨਾਲ ਧੱਕਾ ਮੁੱਕੀ ਕੀਤਾ।
ਸੁਸ਼ੀਲ ਦਾ ਕੀ ਰੋਲ ਹੈ ਜੀ?
ਇਹ ਕੱਲ ਦਾ ਸੀਲ ਹੀ ਚੁੱਕੀ ਫਿਰਦਾ ਜੀ ਉਹਨੂੰ। ਇਹ ਕੱਲ ਦਾ ਪੱਤਰਕਾਰ ਇਹੀ ਉਹਨੂੰ ਅੱਗ ਲਾਈ ਜਾਂਦਾ ਜੀ। ਕਿੰਨਾ ਸਾਰਾ ਵਿਹਲਾ ਸਾਡਾ ਸਮਾਨ ਚੁਕਾਉਣ ਚ ਇਹਦੇ ਹੱਥ ਆ ਪੱਤਰਕਾਰ ਦਾ।
ਇਹਨੇ ਤੁਹਾਡੇ ਅੰਦਰ ਵੜ ਕੇ ਸਮਾਨ
ਅੰਦਰ ਵੜ ਕੇ ਇਹਨੇ ਆਪ ਚੁਕਾਇਆ ਸੀਗਾ ਪੱਤਰਕਾਰ ਨੇ।
ਇੱਕ ਮਿੰਟ ਯਾਰ।
ਜਦੋਂ ਅਸੀਂ ਮੌਕੇ ਤੇ ਪਹੁੰਚੇ, ਟਰੱਕ 'ਚ ਸਮਾਨ ਲੱਦੀ ਜਾਂਦੇ ਸੀ।
ਜਦੋਂ ਅਸੀਂ ਹਨਾ ਗੁਰਜੀਤ ਰਾਏ ਦੇ ਖਾਤੇ ਚਲੋ ਮੈਂ ਤੁਹਾਨੂੰ ਦਿਖਾਵਾਂ ਲੁਹਾਰੇ ਕਲੋਨੀ, ਉਹ ਘਰਾਂ ਦੇ ਵਿੱਚ ਬੰਦੇ ਬੈਠੇ ਨੇ। ਗੁਰਜੀਤ ਰਾਏ ਨੇ ਠੱਗੀਆਂ ਇੰਨੀਆਂ ਮਾਰੀਆਂ। ਹੁਣ ਅੱਜ ਕੱਲ੍ਹ ਇਹਦੇ ਕੋਲ 26,000 ਦਾ ਮੈਂ ਮੋਬਾਈਲ ਮੁੰਡੇ ਤੋਂ ਲੈ ਕੇ ਦਿੱਤਾ ਸੀ ਕਿਸ਼ਤਾਂ ਤੇ 26,000 ਦਾ, ਉਹਦੀਆਂ ਕਿਸ਼ਤਾਂ ਤੋੜਤੀਆਂ, ਮੇਰੇ ਮੁੰਡੇ ਦੇ ਸਿਬਲ ਖਰਾਬ ਹੋ ਗਏ। ਇਹਦੇ ਕੋਲ 26,000 ਦੇ ਨਹੀਂ, ਲੋਕੀ ਤਾਂ ਹੁਣ ਘਰੋਂ ਬੇਘਰ ਹੋਏ ਫਿਰਦੇ ਆ। ਸਾਰਾ ਲੈ ਕੇ
ਸਾਰੇ ਡਾਕੂਮੈਂਟ ਹੈ ਜੀ ਮੇਰੇ ਕੋਲ ਖਰਾਬ ਸਾਰਾ ਕੁਝ ਤੇ ਬਜਾਏ ਦੇ ਕਾਰਡ ਬੋਲਦੇ 2 4 4 5 5 ਸਾਲ
ਰਾਤ ਨੂੰ ਬਿਸਤਰਾ ਹੀ ਛੱਡਿਆ ਪੈਣ ਵਾਸਤੇ ਬਾਈ, ਕੱਖ ਨਹੀਂ ਛੱਡਿਆ।
ਸਿੱਬਲ ਸਾਰੇ ਬੋਲਦੇ ਤੇ ਬਜਾਜ ਕਾਰਡ ਚੈੱਕ ਕਰੋ, ਅੱਜ ਕੱਲ੍ਹ ਆਨਲਾਈਨ
ਘੱਟੋ ਘੱਟ ਕਰੋੜਾਂ ਰੁਪਈਆ ਇਕੱਠਾ ਕਰ ਗਿਆ ਗੁਰਜੀਤ ਰਾਏ ਠੱਗੀਆਂ ਮਾਰ ਕੇ। ਉਹ ਗਰੀਬ ਅਜੇ ਘਰੇ ਨਹੀਂ ਬੈਠੇ ਵਿਚਾਰੇ,
ਕੋਈ ਕਿਸ਼ਤ ਨਹੀਂ ਭਰੀ, ਸਾਰੀਆਂ ਹੀ ਰਹਿ ਗਈਆਂ।
ਇਹ ਪੁੱਤ ਮੇਰਾ ਫਿਰ ਰੁਪਈਏ ਬਣਾ ਗਿਆ, ਉਹ ਗਰੀਬ ਧੱਕੇ ਖਾਂਦਾ ਕਿਸ਼ਤਾਂ ਭਰੀ ਲੁਹਾਰੇ ਜਾ ਕੇ ਬੈਂਕ ਦੇ ਨੋਟਿਸ ਲੱਗੇ ਆ, ਘਰਾਂ ਦੇ ਬਾਹਰ ਬੈਂਕ ਦੇ ਨੋਟਿਸ ਲੱਗਿਆ, ਗੁਰਜੀਤ ਰਾਏ ਦੇ ਰੁਪਈਏ ਇੰਨੇ ਖਾਦੇ ਆ।
ਕਲੋਨੀਆਂ ਨੂੰ।
ਮੇਰੇ ਨਾਲ ਰਿਪੋਰਟਾਂ ਚੱਲਣ, ਮੈਂ ਦੱਸਾਂ ਕਿੱਥੇ ਕਿੱਥੇ।
ਜੀਤ ਕੌਰ ਆ ਜੀ।
ਬਲਜੀਤ ਕੌਰ, ਕੀ ਹੋਇਆ ਵਾਕਿਆ?
ਅਸੀਂ ਜੀ ਆਪਦਾ ਕੰਮਾਂ ਤੇ ਚਲੇ ਗਏ ਸੀ। ਸਾਡਾ ਗੁਰਜੀਤ ਨਾਲ ਮਕਾਨ ਦਾ ਸੀਗਾ ਜੀ, ਉਹਨੇ ਸਾਡੀ ਰਜਿਸਟਰੀ ਨਹੀਂ ਕਰਾ ਕੇ ਦਿੰਦਾ ਸੀ, ਲੋਨ ਕਰਾਉਣਾ ਸੀਗਾ ਤੇ ਅੱਜ ਕਰਾਉਣਾ, ਸਵੇਰੇ ਕਰਾਉਣਾ, ਇਹ ਲਾਰੇ ਲਾਈ ਜਾਂਦਾ ਸੀ। ਅੱਜ ਫਿਰ ਉਹਨੇ ਆਪਦਾ ਗੁੰਡਾਗਰਦੀ ਦਿਖਾਈ ਆ ਜੀ, ਆਪਦੇ ਬੰਦਿਆਂ ਨੂੰ ਲੈ ਕੇ ਆ ਗਿਆ ਨਾਲ, ਸੁਸ਼ੀਲ ਇੱਕ ਉਹ ਆ ਗਿਆ ਨਾਲ, ਇੱਕ ਉਹਦਾ ਜਿਹੜਾ ਮੁਨਸ਼ੀ ਸੀਗਾ ਉਹ ਆ ਗਿਆ ਗੁਰਜੀਤ ਦਾ।
ਕਿੰਨੇ ਕੁ ਬੰਦੇ, ਕਿੰਨੇ ਕੁ ਸੀਗੇ ਜੀ ਇਹ ਸਾਰੇ?
30 ਬੰਦੇ ਸੀਗੇ ਜੀ।
25 30 ਜਣੇ ਸੀ ਜੀ।
ਕੋਈ ਸੀਸੀ ਕੈਮਰੇ ਦੀ ਫੁਟੇਜ ਮਿਲ ਜੂਗੀ ਇੱਧਰੋਂ?
ਕੈਮਰੇ ਬੰਦ ਕਰਾ ਦੇ ਜੀ।
ਜਦੋਂ ਅਸੀਂ ਘਰੇ ਆਏ ਆ, ਸਾਡੇ ਆਉਂਦਿਆਂ ਨੂੰ ਤਾਂ ਸਮਾਨ ਲੱਦਿਆ ਪਿਆ ਸੀਗਾ ਤੇ ਜਿੰਦਾ ਲਾਉਣ ਦੀ ਕੋਸ਼ਿਸ਼ ਕਰਦੇ ਸੀਗੇ।
ਜਿੰਦਾ ਲਾਈਨ ਵਿੱਚ ਸੰਗਲੇ ਵਿੱਚ ਹੀ ਰਹਿ ਗਈ ਲੰਕਦੀ।
ਸੰਗਲੀਆਂ ਵਿੱਚੇ ਰਹਿ ਗਈਆਂ ਜੀ।
ਕੌਣ ਚ ਕਿਹਦਾ ਕਿਹਦਾ ਹੱਥ ਹੈ ਜੀ?
ਇਹ ਗੁਰਜੀਤ ਰਾਏ, ਸੁਸ਼ੀਲ
ਗੁਰਜੀਤ ਰਾਏ, ਸੁਸ਼ੀਲ ਪੱਤਰਕਾਰ, ਤੇ ਉਹਦਾ ਜਿਹੜਾ ਹੈਗਾ ਵਾ ਮਤਲਬ ਮੁਨਸ਼ੀ ਆ ਜਿਹੜਾ ਗੁਰਜੀਤ ਦਾ, ਉਹ ਆ ਕੇ ਗੁੰਡਾ ਚਾਰ ਪੰਜ ਬੁੜੀਆਂ ਲਿਆਏ, ਮੇਰੀ ਨੂੰਹਾਂ ਨੂੰ ਧੱਕੇ ਮਾਰੇ, ਨੂੰਹਾਂ ਮੇਰੀਆਂ ਬਾਹਰ ਬੈਠੀਆਂ। ਮਹੀਨੇ ਦੀ ਮੇਰੀ ਵੱਡੀ ਛੋਟੀ ਨੂੰਹ ਆ, ਉਹਦੇ ਕੋਲੇ ਬੇਟੀ ਹੋਈ ਆ ਮਹੀਨੇ ਦੀ, ਵੱਡੇ ਆਪਰੇਸ਼ਨ ਨਾਲ ਹੋਈ ਆ, ਉਹ ਵੀ ਬਾਹਰ ਬੈਠੀ ਆ ਜੀ ਜਾ ਕੇ।
ਇਹਨਾਂ ਨਾਲ ਕੋਈ ਜਨਾਨੀਆਂ ਵੀ ਸੀਗੀਆਂ ਜੀ ਕਬਜ਼ਾ ਦਵਾਉਣ ਦੇ
ਤਿੰਨ ਚਾਰ ਜਨਾਨੀਆਂ ਸੀਗੀਆਂ।
ਤਿੰਨ ਚਾਰ ਜਨਾਨੀਆਂ ਹੈਗੀਆਂ ਸੀ ਜੀ।
ਕੁੱਟਮਾਰ ਵੀ ਹੋਈ ਤੁਹਾਡੇ ਨਾਲ?
ਕੁੱਟਮਾਰ ਕੀਤੀ ਆ ਜੀ ਮੇਰੀ ਪੋਤੀ ਦੇ।
ਨਹੀਂ, ਕੁੱਟਮਾਰ ਕੁੱਟਮਾਰ ਜਨਾਨੀਆਂ ਨੇ ਕੀਤੀ ਹੈ?
ਛੋਟੀ ਬੱਚੀ ਦੇ। ਹਾਂਜੀ, ਜਨਾਨੀਆਂ ਨੇ, ਵਿੱਚੇ ਬੰਦਿਆਂ ਨੇ ਧੱਕੇ ਮਾਰੇ।
ਕਿਹਦੇ ਨਾਲ ਸੀ ਜਨਾਨੀ?
ਹਾਂਜੀ।
ਜਨਾਨੀ ਕਿਹਦੇ ਨਾਲ ਸੀ?
ਗੁਰਜੀਤ ਰਾਏ ਤੇ ਸੁਸ਼ੀਲ ਦੇ ਨਾਲ ਜੀ।
ਗੁਰਜੀਤ ਰਾਏ ਲੈ ਕੇ ਆਇਆ ਸੀ ਜੀ ਬੁੜੀਆਂ ਇਕੱਠੀਆਂ ਕਰਕੇ।
ਠੀਕ ਹੈ।
ਇਹਨਾਂ ਦੇ ਕਿਹੜੇ ਗੁੰਡੇ ਗਾਂਡੇ ਦੇ ਨਾਲ 25
ਨੂੰਹਾਂ ਮੇਰੀਆਂ ਬਾਹਰ ਕੱਢੀਆਂ ਪਈਆਂ ਜੀ, ਸਮਾਨ ਸਾਰਾ
ਦੇਖੋ ਜਾ ਕੇ ਦੇਖੋ ਪੱਤਰਕਾਰ, ਸਾਡਾ ਕੱਖ ਨਹੀਂ ਛੱਡਿਆ ਜੀ।
ਕੱਖ ਨਹੀਂ ਛੱਡਿਆ ਉਹਨਾਂ ਨੇ ਸਾਰਾ ਸਾਡਾ।
ਕੀ ਲੱਗਦਾ ਹੈ ਕਿ ਤੁਹਾਡੀ ਜ਼ਿੰਦਗੀ ਭਰ ਦੀ ਜਿਹੜੀ ਕਮਾਈ ਸੀ, ਉਹਨੂੰ ਮਿੰਟਾਂ 'ਚ ਤਹਿਸ ਨਹਿਸ ਕਰ
ਜ਼ਿੰਦਗੀ ਭਰ ਦੀ ਕਮਾਈ ਜੀ ਸਾਰੀ ਸਾਡੀ ਖਰਾਬ ਕਰਤੀ। ਅਸੀਂ ਦਿਹਾੜੀ ਜੋਤੇ ਕਰ ਕਰਕੇ, ਕੰਮ ਕਰ ਕਰਕੇ, ਕਮਾ ਕਮਾ ਕੇ ਘਰੇ ਰੱਖੀ।
ਹੁਣ ਬੰਦਿਆਂ ਦਾ ਪਤਾ ਨਹੀਂ ਲੱਗਿਆ ਵੀ ਕਿੱਥੇ ਕਿਹੜੇ ਬੰਦੇ ਲੈ ਕੇ ਸਮਾਨ ਲੈ ਗਏ?
ਲੈ ਕੇ ਆਇਆ ਸੀ।
ਠੀਕ ਹੈ।
ਗੁੰਡੇ ਲੈ ਕੇ ਆਇਆ।
ਕੀ ਮੰਗ ਕਰਦੇ ਆ ਜੀ ਹੁਣ ਤੁਸੀਂ?
ਅਸੀਂ ਮੰਗ ਹੋਣਾ ਚਾਹੀਦਾ, ਸਾਡਾ ਸਮਾਨ ਵਾਪਸ ਹੋਣਾ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਹੀ ਸਿੱਟਿਆ ਜਾਣਾ ਚਾਹੀਦਾ।
ਜੇਲ੍ਹਾਂ ਸਿੱਟਿਆ ਜਾਵੇ। ਸਾਨੂੰ ਇਨਸਾਫ਼ ਮਿਲ ਸਾਡੇ ਪੈਰ ਨੂੰ ਇੱਕ ਬਿਸਤਰਾ ਵੀ ਨਹੀਂ ਘਰੇ
ਸਾਡਾ ਜੋ ਵੀ ਗਿਆ ਪੂਰਾ ਸਾਡਾ ਵਾਪਸ ਆਉਣਾ ਚਾਹੀਦਾ ਵਾ।
ਠੀਕ ਹੈ।
ਹੁਣ ਤੁਸੀਂ ਕਿੱਥੇ ਰਹਿ ਰਹੇ ਹੋ ਜੀ?
ਹੁਣ ਤਾਂ ਬਾਹਰ ਹੀ ਫਿਰ ਤੜਕੇ ਵਹੁਟੀਆਂ ਸਾਡੀਆਂ ਬਾਹਰ ਹੀ ਬੈਠੀਆਂ ਜੀ ਉੱਥੇ ਵਿਚਾਰੇ।
ਅਸੀਂ ਖੁਦ ਫਿਰਦੇ ਜੀ, ਤਾਂ ਸਾਨੂੰ ਘਰੋਂ ਬਾਹਰ ਹੀ
ਲੱਗਦਾ ਵੀ ਗੁਰਦੁਆਰੇ 'ਚ ਹੀ ਰਾਤ ਕੱਟਣੀ ਪਊਗੀ।
ਹਾਂਜੀ, ਸਾਨੂੰ ਤਾਂ ਰਾਤ ਕੱਟਣੀ ਪੈਣੀ ਆ ਜੀ, ਅਸੀਂ ਘਰੇ ਕਿਵੇਂ ਵੜੀਏ ਹੁਣ ਦੱਸੋ?
ਅੱਛਾ, ਗੁਰਦੁਆਰਾ ਗੁਰਦੁਆਰਾ ਸਾਹਿਬ ਨੇ ਕੋਈ ਗੁਰਦੁਆਰਾ ਸਾਹਿਬ ਨੇੜੇ ਪੈਂਦਾ ਤੁਹਾਡੇ?
ਤੇ ਪਵਾਂਗੇ ਅੰਦਰ ਜਾ ਕੇ ਕਿੱਥੇ ਬੈਠਾਂਗੇ?
ਜਾਵਾਂਗੇ ਕੋਈ ਮੈਂ ਕੰਮ ਕਰਦਾ
ਗੁਰਦੁਆਰਾ ਜਿੱਥੇ ਜੀ ਇੱਕ ਸੇਵਾ ਕਰਦੇ ਗੁਰਦੁਆਰੇ ਦੀ, ਗੱਡੀ ਚਲਾਉਂਦੇ, ਉੱਥੇ ਜਾਵਾਂਗੇ ਅਸੀਂ।
ਠੀਕ ਹੈ।
ਠੀਕ ਹੈ ਜੀ।
ਇੱਕ ਮਿੰਟ ਦੁਬਾਰਾ ਬੋਲਿਓ। ਇਹ ਹਾਂਜੀ ਭਾਈ ਜੀ, ਕੀ ਨਾਮ ਹੈ ਤੁਹਾਡਾ?
ਸ਼ਸ਼ੀ ਬਲਵੀਰ ਸਿੰਘ ਆ ਜੀ।
ਅੱਛਾ ਬਲਵੀਰ ਸਿੰਘ ਜੀ, ਕੀ ਮੈਟਰ ਕੀ ਹੈ ਪੂਰਾ ਅੱਜ?
ਇਹ ਸਾਡੇ ਮਕਾਨ ਦਾ ਮੈਟਰ ਆ ਜੀ। ਸਾਡੇ ਮਕਾਨ ਦਾ ਜਿਹਨਾਂ ਨੇ ਹੱਲਾ ਬੋਲਦਾ ਜੀ, ਗੁਰਜੀਤ ਰਾਏ, ਸੁਸ਼ੀਲ ਕੁਮਾਰ ਤੇ ਸਾਹਮਣੇ ਦੇਖੋ, ਉਹਦਾ ਨਾਲ ਸੋਨੂ ਸੀ ਮੁੰਡਾ ਦਾ, ਉਹਦੇ ਨਾਲ ਕੰਮ ਕਰਦਾ ਗੁਰਜੀਤ ਦਾ ਮੁੰਸ਼ੀ। ਇਹਨਾਂ ਨੇ ਸਾਡੀਆਂ ਬੁੜੀਆਂ ਤੇ ਕੁੱਟਮਾਰ ਥੋੜੀ ਕੀਤੀ, ਘਰੋਂ ਫੜ ਕੇ ਬੱਚੇ ਬਾਹਰ ਕੱਢਤੇ ਤੇ ਸਾਰਾ ਸਾਡਾ ਸਮਾਨ ਚੁੱਕ ਕੇ ਲੈ ਗਏ। ਜਦੋਂ ਦੇਖਿਆ ਟਰੱਕ 'ਚ ਲੋਡ ਕਰੀ ਖੜੇ ਸੀ। ਟਰੱਕਾਂ, ਫਰਿੱਜ, ਟੀਵੀ, ਕੋਈ ਚੱਕ ਨਹੀਂ ਸਾਡੇ ਛੱਡਿਆ, ਪੈਣ ਨੂੰ ਕੋਈ ਬਿਸਤਰਾ ਨਹੀਂ ਛੱਡਿਆ ਸਾਡੀ।
ਅੱਛਾ ਜੀ।
ਸਾਰਾ ਵਿਹਲਾ ਕੀਤਾ ਪਿਆ ਇਹਨਾਂ ਨੇ। ਤੇ ਜਦੋਂ ਜਾ ਕੇ ਦੇਖਿਆ ਟਰੱਕ ਸਾਨੂੰ ਦੇਖ ਕੇ ਇਹਨਾਂ ਨੇ ਟਰੱਕ ਭਜਾ ਕੇ ਨਾਲ ਸਭ ਤੋਂ ਸਾਰਾ ਲੈ ਗਏ ਜੀ।
ਸਮਾਨ ਤੁਹਾਡਾ ਸਾਰਾ ਲੈ ਗਏ ਨੇ?
ਕਿੰਨੇ ਕੁ ਸਮੇਂ ਦੀ ਗੱਲ ਹੈ ਜੀ ਇਹ?
ਇਹ ਤਕਰੀਬਨ 1:30 ਵਜੇ ਦੀ ਗੱਲ।
ਮਤਲਬ ਕਿ ਇੰਨੀ ਸ਼ਰੇਆਮ ਗੁੰਡਾਗਰਦੀ ਦਿਨ ਦਿਹਾੜੇ?
ਦਿਨ ਦਿਹਾੜੇ ਕੀਤੀ। ਸੁਸ਼ੀਲ ਕਿੰਨੀ ਨਾ, ਸੁਸ਼ੀਲ ਦਾ ਕੰਮ ਸਾਰਾ ਇਹਦਾ ਜੀ।
ਪੱਤਰਕਾਰ ਹੋਰ ਉਹਦੇ ਨਾਲ ਦੇ ਸਾਥੀ।
ਸੁਸ਼ੀਲ, ਸਾਰਾ ਕੰਮ ਸੁਸ਼ੀਲ ਦਾ ਜੀ।
ਸੁਸ਼ੀਲ ਕਰਾ ਰਿਹਾ ਸਾਰਾ ਕੰਮ?
ਇਹ ਕਰਾ ਰਿਹਾ ਤੇ ਗੁਰਜੀਤ ਰਾਏ ਦੇ ਪਤਾ ਕੀ ਹੈ, ਲੁਹਾਰੇ ਕਲੋਨੀਆਂ ਕੱਟੀਆਂ ਜਿਹਦੀਆਂ ਥਾਂ ਥਾਂ ਤੇ ਠੱਗੀਆਂ 15 15 20 20 ਲੱਖ ਦੀਆਂ ਮਾਰੀ ਜਾਂਦਾ ਇਹ।
ਇਹ ਕਿੱਥੋਂ ਦਾ ਰਹਿਣ ਵਾਲਾ ਸੁਸ਼ੀਲ?
ਤੇ ਉਹ ਬੰਦੇ ਕੋਲ ਵਿਚਾਰੇ ਘਰੇ ਵੀ ਨਹੀਂ ਵੱਸਦੇ। ਜਿਨ੍ਹਾਂ ਦਾ ਲੋਨ ਕੀਤਾ, ਲੋਨ ਲੈ ਕੇ ਗੁਰਜੀਤ ਰਾਏ ਆਪ ਕੱਲਾ ਖਾਈ ਜਾਂਦਾ। ਲੁਹਾਰੇ ਕਲੋਨੀਆਂ ਜਾ ਕੇ ਦੇਖੋ।
ਇਹ ਸੁਸ਼ੀਲ ਜਿਹੜਾ ਹੈ ਕਿੱਥੋਂ ਦਾ ਰਹਿਣ ਵਾਲਾ ਹੈ?
ਇਹ ਇੱਥੋਂ ਲੁਧਿਆਣੇ ਦਾ ਹੀ ਹੈ।
ਲੁਧਿਆਣੇ ਦਾ।
ਕੰਮ ਕੀ ਕਰਦਾ ਜੀ?
ਇਹ ਕੰਮ ਪਤਾ ਹੀ ਹੈ ਤੁਹਾਨੂੰ ਹੁਣ ਕੀ ਕਰਦਾ, ਸਾਰਿਆਂ ਨੂੰ ਪਤਾ ਹੀ ਹੈ ਕੀ ਕਹਿਣਾ।
ਤੇ ਅੱਛਾ ਜੀ, ਇਹ ਦੱਸੋ ਵੀ ਸਮਾਨ ਸਾਰਾ ਨਾਲ ਲੈ ਗਏ ਨੇ?
ਲੈ ਗਏ, ਲੈ ਗਏ ਨੇ।
ਤੇ ਕੀ ਦਰਵਾਜ਼ੇ ਉਹਦੇ ਵੀ ਤੋੜੇ ਆ?
ਦਰਵਾਜ਼ਾ ਬਾਹਰਲਾ ਭੰਨਤਾ ਜੀ, ਸਭ ਕੁਝ ਭੰਨਤਾ। ਸਾਡੀਆਂ ਬੱਚੇ, ਵਹੁਟੀ ਨੂੰ ਕੁੜੀ ਹੋਈ ਹੈ ਨੌਹਾਂ ਨੂੰ, ਉਹਨਾਂ ਨੂੰ ਫੜ ਕੇ ਬਾਹਰ ਕੱਢਤਾ ਇਹਨਾਂ ਨੇ।
ਅੱਛਾ, ਕੋਈ ਤੁਹਾਡੇ ਕੋਲ ਸੀਸੀ ਕੈਮਰਾ, ਕੋਈ ਫੁਟੇਜ ਵਗੈਰਾ?
ਸਾਰੇ ਇਹਨੇ ਬੰਦ ਕਰਾਤੇ ਜੀ।
ਨਹੀਂ, ਤੁਹਾਡੇ ਕੋਲ ਵੀਡੀਓ ਹੈਗੀ ਇਸ ਟਾਈਮ?
ਇਹਨੇ ਬੰਦ ਕਰਾਤੇ ਜੀ।
ਕੋਈ ਟਰਾਲੀ ਲੈ ਜਾਂਦੇ ਦੀ ਸਮਾਨ?
ਇਹਨਾਂ ਕੋਲ ਆਜੂਗਾ ਤਾਂ ਸੜਕ ਦਾ ਪਤਾ ਲੱਗ ਜੂਗਾ ਜੀ, ਕੋਈ ਗੱਡੀ ਕਿਤੇ ਵੱਡੀ ਭਰ ਕੇ ਟਾਟਾ ਗਈ, ਵੱਡੀ ਗੱਡੀ ਭਰ ਕੇ ਗਈ ਆ, ਉਹ ਲੈ ਗਏ ਆ।
ਕੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਕਾਰਵਾਈ ਇਹਨਾਂ ਦਾ ਠੋਕ ਕੇ ਇਹਨੂੰ ਅੰਦਰ ਸੁੱਟਿਆ ਜਾਵੇ ਜੀ।
ਲੱਗਦਾ ਵੀ ਐਸਐਚਓ ਤੇ ਪੂਰਾ ਭਰੋਸਾ ਹੈ ਕਾਰਵਾਈ?
ਮੈਂ ਕਿਹਾ ਪੂਰਾ ਇਹਨਾਂ ਨੂੰ ਐਸਐਸਏ ਭਰੋਸਾ, ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਵੇ।
ਕਿਹੜੇ ਮਾਮਲੇ ਥਾਣੇ ਦਾ ਮਾਮਲਾ ਹੈ?
ਇਹ ਜੀ ਡੱਬਾ।
ਡੱਬਾ, ਠੀਕ ਹੈ। ਆ ਜਾ। ਕੋਈ ਕਬਜ਼ੇ ਦਾ ਕੀ ਮਾਮਲਾ ਕੀ ਹੈ ਪੂਰਾ ਸਰ?
ਇਹ ਤਕਰੀਬਨ ਜੀ 1:30-2 ਵਜੇ ਦੀ ਸਾਨੂੰ ਇਨਫੋਰਮੇਸ਼ਨ ਆਈ ਸੀ that ਕਿ ਗਰਗ ਕਲੋਨੀ ਗਲੀ ਨੰਬਰ 1, ਬਲਵੀਰ ਸਿੰਘ ਦੇ ਘਰ ਤੇ ਕੋਈ ਵੀ 16-17 ਬੰਦੇ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਜੋ ਮੌਕੇ ਤੇ ਪਹੁੰਚੇ ਸੀਗੇ, ਮੌਕੇ ਤੋਂ ਜੋ ਹਾਲਾਤਾਂ ਤੋਂ ਪਾਇਆ ਗਿਆ that ਕਿ ਗੁਰਜੀਤ ਰਾਏ ਨਾਂ ਦਾ ਕੋਈ ਇਨਸਾਨ ਹੈਗਾ, ਪਰਸਨ ਹੈਗਾ, ਪ੍ਰਾਪਰਟੀ ਡੀਲਰ ਹੈ। ਉਹ ਆਪਦੇ ਸਾਥੀਆਂ ਦੇ ਨਾਲ, ਉਹਨਾਂ ਦੇ ਨਾਲ ਇੱਕ ਪ੍ਰੈਸ ਰਿਪੋਰਟਰ ਸੀਗਾ ਸੁਸ਼ੀਲ ਮਚਾਨ ਤੇ ਉਹਨਾਂ ਦਾ ਇੱਕ ਮੁਨਸ਼ੀ ਸੀਗਾ ਸੋਨੂ, ਬਾਕੀ ਅਣਪਛਾਤੇ ਹੈਗੇ। ਤੇ ਉਹ ਆਏ ਸੀਗੇ ਤੇ ਕੋਈ ਪ੍ਰਾਪਰਟੀ ਦਾ ਇਹਨਾਂ ਦਾ ਡਿਸਪਿਊਟ ਸੀਗਾ। ਜੋ ਬਲਵੀਰ ਸਿੰਘ ਤਕਰੀਬਨ ਪਿਛਲੇ 4 ਸਾਲਾਂ ਤੋਂ ਉੱਥੇ ਰਹਿ ਰਿਹਾ ਹੈ। ਉਹ ਘਰ ਉਹਨਾਂ ਉਹਦੀ ਗੈਰ ਮੌਜੂਦਗੀ ਦੇ ਵਿੱਚ ਉਹਨਾਂ ਦੇ ਜਿਹੜੇ ਆ ਫੈਮਿਲੀ ਮੈਂਬਰਸ ਨੂੰ ਬਾਹਰ ਕੱਢਿਆ ਗਿਆ, ਉਹਨਾਂ ਦੇ ਜਿਹੜਾ ਸਮਾਨ ਆ ਟਰੱਕ ਦੇ ਵਿੱਚ ਭਰ ਕੇ ਲੈ ਕੇ, ਚੋਰੀ ਕਰਕੇ ਲੈ ਕੇ ਜਾਇਆ ਗਿਆ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ।
ਸਰ, ਕੁੱਟਮਾਰ ਵੀ ਹੋਇਆ, ਦਰਵਾਜ਼ੇ ਉੱਤੇ ਵੀ ਭੰਨੇ ਗਏ ਕਾਫੀ?
ਹਾਂਜੀ, ਉੱਥੇ ਘਰ ਦਾ ਉਹਨਾਂ ਨੇ ਨੁਕਸਾਨ ਵੀ ਕੀਤਾ, ਗੇਟ ਵਗੈਰਾ ਭੰਨੇ। ਸੋ ਇਨਵੈਸਟੀਗੇਸ਼ਨ ਪੜਤਾਲ ਅਸੀਂ ਕਰ ਲਈ ਹੈ। ਸੋ FIR registered ਜਲਦ ਤੋਂ ਜਲਦ ਕੀਤੀ ਜਾਏਗੀ।
ਸਰ, ਮਾਮਲਾ ਕਿੰਨੇ ਬੰਦਿਆਂ ਦਾ ਦਰਜ ਹੋਇਆ ਹੈ?
ਚਾਰ ਬਾਈ ਨੇਮ ਹੈ ਜੀ, ਬਾਕੀ ਅਨਨੋਨ।
ਬਾਈ ਨੇਮ ਦੱਸ ਦੋਗੇ ਜੀ ਕਿਹੜੇ ਕਿਹੜੇ ਨੇ?
ਇੱਕ ਜੀ ਗੁਰਜੀਤ ਰਾਏ ਹੈ ਜੀ।
ਹਾਂਜੀ।
ਦੂਜਾ ਸੁਸ਼ੀਲ ਮਚਾਨ ਹੈ ਜੀ।
ਅੱਛਾ ਜੀ।
ਤੀਜਾ ਸੋਨੂ ਹੈ ਜੀ। ਇੱਕ ਕੋਈ ਹੈਗਾ ਜੀ ਪ੍ਰਗਟ ਸਿੰਘ।
ਸਰ, ਇਹ ਸੁਸ਼ੀਲ ਮਚਾਨ ਕਹਿੰਦੇ ਬਠਿੰਡਾ ਕੋਰਟ ਤੋਂ ਵੀ ਪੀਓ ਹੈਗਾ ਤੇ ਲੁਧਿਆਣਾ ਪੁਲਿਸ ਨੂੰ ਆਰਡਰ ਹੈਗਾ ਅਰੈਸਟ ਕਰਨ ਦੇ।
ਫਿਲਹਾਲ ਜੀ ਮੇਰੇ ਧਿਆਨ 'ਚ ਹੋਊਗਾ ਡੈਫੀਨੇਟਲੀ, ਜੇ ਪੀਓ ਹੋਊਗਾ ਤਾਂ ਅਰੈਸਟ ਉਹ 'ਚ ਵੀ ਕਾਰਵਾਈ ਹੋ ਜਾਏਗੀ ਜੀ।
ਕਿਉਂਕਿ ਸਰ, ਉਹ ਥਾਣੇ ਘੁੰਮ ਰਿਹਾ ਸੀਗਾ ਤੇ ਇਹ ਸਵਾਲ ਉੱਠਦਾ ਕਿ ਉਹਨੂੰ ਅਰੈਸਟ ਕਿਉਂ ਨਹੀਂ ਕੀਤਾ ਜਾ ਰਿਹਾ?
ਜੇ ਉਹ ਪੀਓ ਹੋਏਗਾ ਤਾਂ ਡੈਫੀਨੇਟਲੀ ਜੀ ਅਰੈਸਟ ਕੀਤਾ ਜਾਊਗਾ।
ਜੀ।
ਬਟ ਹੁਣ FIR registered ਹੋ ਗਈ ਹੈ।
ਜੀ, ਤੇ ਸਰ, ਇਹ ਇਹਨਾਂ ਦੇ ਕਿੰਨੇ ਪੈਸਿਆਂ ਦਾ ਕੋਈ ਲੈਣ ਦੇਣ ਸੀਗਾ ਜਿਹਦੇ ਕਰਕੇ ਇਹ ਸਾਰਾ ਕੰਮ ਹੋਇਆ ਜੀ?
ਇਹ ਹਾਲੇ ਦੀ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ।
ਠੀਕ ਹੈ ਜੀ, thank you sir.
ਠੀਕ ਹੈ ਜੀ, ਧੰਨਵਾਦ ਭਾਈ।